ਗਾਇਸ, ਅੱਜ ਪਾਪਾ ਜੀ ਨੇ ਤਿੰਨ ਕੰਮ ਕੀਤੇ। ਜਿਹੜਾ ਏਸੀ ਦਾ ਪਾਈਪ ਨਹੀਂ ਆ ਵਾਲਾ, ਜਿਹੜਾ ਆਹ ਵਾਲਾ ਪਾਈਪ ਆ, ਮਤਲਬ ਕਿ ਇੱਥੇ ਹੁੰਦੀ ਸੀਗੀ ਬਾਲਟੀ ਇਹਦੇ ਨੀਚੇ, ਤੇ ਜਦੋਂ ਪਾਣੀ ਭਰਿਆ ਨਾ ਫੇਰ ਬਾਹਰ ਸੁੱਟ ਕੇ ਆਉਣਾ, ਡੋਲ ਕੇ ਆਉਣਾ। ਜਿਹੜਾ ਪਾਈਪ ਨਹੀਂ ਹੈ ਇਹਦਾ, ਪਾਪਾ ਜੀ ਨੇ ਨਵਾਂ ਲਿਆ ਕੇ ਇੱਥੇ ਫਿੱਟ ਕਰ ਦਿੱਤਾ। ਤੀਜਾ ਕੰਮ ਕੀਤਾ ਆਹ। Hey guys, good evening, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਵੈਸੇ ਤੇ vlog ਹੁੰਦੀ ਆ ਸਵੇਰ ਤੋਂ ਲੈ ਕੇ ਰਾਤ ਤੱਕ ਆਪਣੀ ਲਾਈਫ ਸਟਾਈਲ ਬਾਰੇ, ਪਰ ਮੈਂ ਸਕੂਲ ਵੀ ਆਂਦਾ ਆ, ਪੜ੍ਹਦਾ ਵੀ ਆ, ਇਸ ਕਰਕੇ ਮੈਂ vlog ਸ਼ਾਮ ਨੂੰ ਸਟਾਰਟ ਕਰਦਾ। ਤੇ ਹੁਣ 5 ਵੱਜ ਗਿਆ ਤੇ ਈਵਨਿੰਗ ਦਾ ਟਾਈਮ ਆ, ਤੇ ਇਸ ਕਰਕੇ ਮੈਂ ਈਵਨਿੰਗ ਕਹਿੰਦਾ, ਕਿਉਂਕਿ ਮੈਨੂੰ vlog ਬਣਾਉਣ ਦਾ ਸ਼ੌਂਕ ਆ, ਇਸ ਕਰਕੇ ਮੈਂ vlog ਬਣਾਉਂਦਾ ਆ। ਤੇ ਟਾਈਮ ਤੇ ਜਿਹੜਾ ਮਰਜ਼ੀ ਹੋਵੇ, ਜਿਹਨੂੰ ਸ਼ੌਂਕ ਉਹਨੇ ਬਣਾਉਣੀ ਆ, ਤੇ ਇਸ ਕਰਕੇ ਮੈਂ ਬਣਾਉਂਦਾ ਹੁੰਦਾ। ਗਾਇਸ, ਅੱਜ ਪਾਪਾ ਜੀ ਨੇ ਦੋ ਨਵੇਂ ਕੰਮ ਕੀਤੇ। ਆਹ ਦੇਖੋ, ਜਿਹੜਾ ਏਸੀ ਦਾ ਪਾਈਪ ਨਹੀਂ ਆਹ ਵਾਲਾ, ਜਿਹੜਾ ਆਹ ਵਾਲਾ ਪਾਈਪ ਆ, ਇਹ ਗਾਇਸ ਪਹਿਲਾਂ ਹੁੰਦਾ ਸੀਗਾ ਇੱਥੇ, ਆਹ ਵਾਲੀ ਚੀਜ਼ ਤੇ ਹੁੰਦਾ ਹੈਗਾ, ਇੱਥੋਂ ਨੀਚੇ ਨੀਚੇ ਆ ਕੇ, ਮਤਲਬ ਕਿ ਇੱਥੇ ਹੁੰਦੀ ਸੀਗੀ ਬਾਲਟੀ ਇਹਦੇ ਨੀਚੇ, ਅੰਦਰ ਇਹਦੇ ਬਾਲਟੀ ਹੁੰਦੀ ਸੀਗੀ, ਤੇ ਜਦੋਂ ਪਾਣੀ ਭਰਿਆ ਨਾ ਫੇਰ ਬਾਹਰ ਸੁੱਟ ਕੇ ਆਉਣਾ, ਡੋਲ ਕੇ ਆਉਣਾ, ਤੇ ਬਾਅਦ ਵਿੱਚ ਤਾਂ ਪੰਗਾ ਉਹ ਰਹਿੰਦਾ ਹੈਗਾ। ਤੇ ਬਾਅਦ ਵਿੱਚ ਸਿੱਧੀ ਕਰ ਲਿਆ ਪਾਪਾ ਜੀ ਨੇ ਪਾਈਪ, ਹੁਣ ਇਹ ਬਾਹਰ ਜਾਂਦਾ ਪਾਈਪ। ਚਲੋ ਤੁਹਾਨੂੰ ਮੈਂ ਦਿਖਾਉਣਾ ਕਿੱਥੇ ਆਂਦਾ ਇਹ। ਆਹ ਦੇਖੋ, ਇਧਰੋਂ ਹੋ ਕੇ ਹੋ ਕੇ ਹੋ ਕੇ ਇਹ ਆਹ ਦੇਖੋ, ਹੈਂ ਕਿਸ ਤੱਕ ਜਾਂਦਾ। ਅੱਛਾ, ਆਹ ਦੇਖੋ। ਤੇ ਇੱਕ ਹੋਰ ਪਾਪਾ ਜੀ ਨੇ ਨਵਾਂ ਕੰਮ ਕੀਤਾ, ਚਲੋ ਤੁਹਾਨੂੰ ਮੈਂ ਦਿਖਾਉਣਾ। ਗਾਇਸ, ਜਿਹੜਾ ਸਾਡਾ ਰਸੋਈ ਦਾ ਸ਼ੈਂਕ ਆ, ਆਹ ਦੇਖੋ, ਜਿਹੜਾ ਪਾਈਪ ਨਹੀਂ ਹੈ ਇਹਦਾ, ਸ਼ੈਂਕ ਦਾ ਪਾਈਪ ਆ ਜਿਹੜਾ, ਆ ਹੋ ਚੁੱਕਿਆ ਸੀ ਖਰਾਬ। ਪਾਪਾ ਜੀ ਨੇ ਨਵਾਂ ਲਿਆ ਕੇ ਇੱਥੇ ਫਿੱਟ ਕਰ ਦਿੱਤਾ। ਆਹ ਦੇਖੋ, ਖਰਾਬ ਹੋ ਗਿਆ ਸੀਗਾ। ਗਾਇਸ, ਅੱਜ ਪਾਪਾ ਜੀ ਨੇ ਤਿੰਨ ਕੰਮ ਕੀਤੇ। ਪਹਿਲਾਂ ਤੇ ਗਾਇਸ ਜਿਹੜਾ ਆਹ ਪਾਈਪ ਆ ਏਸੀ ਦਾ, ਆਹ ਦੇਖੋ, ਇਹ ਮਤਲਬ ਕਿ ਇਹ ਬਾਹਰ ਕੱਢ ਦਿੱਤਾ। ਤੇ ਦੂਜਾ ਕੰਮ ਕੀਤਾ ਸ਼ੈਂਕ ਦਾ। ਤੀਜਾ ਕੰਮ ਕੀਤਾ ਆਹ ਸ਼ੀਸ਼ਾ ਨਵਾਂ ਪਵਾਇਆ, ਸ਼ੀਸ਼ਾ ਖਰਾਬ ਹੋ ਗਿਆ ਹੈਗਾ। ਆਹ ਦੇਖੋ, ਪੁਰਾਣਾ ਸ਼ੀਸ਼ਾ ਬਹੁਤ ਖਰਾਬ ਹੋ ਚੁੱਕਿਆ ਆ। ਹਾਂ ਦੇਖੋ ਕਿੱਦਾਂ ਖਰਾਬ ਹੋਇਆ ਪਿਆ ਆ, ਤੇ ਨਵਾਂ ਲੈ ਕੇ ਆਂਦਾ। ਇਸ ਹੁਣ ਮੰਮੀ ਪਾਪਾ ਜੀ ਬਾਜ਼ਾਰ ਗਏ ਆ ਕੋਈ ਕੰਮ, ਤੇ ਆਪਾਂ ਦੇਖਦੇ ਵੰਸ਼ ਨੂੰ। ਸੱਚੀ ਵੰਸ਼। ਅੱਛਾ ਗਾਇਸ, ਮੰਮੀ ਪਾਪਾ ਜੀ ਬਾਜ਼ਾਰ ਤੋਂ ਆ ਗਏ ਸੀਗੇ। ਪਾਪਾ ਜੀ ਕਹਿੰਦੇ ਕਿ ਨੀਚੇ ਆਈ, ਤੈਨੂੰ ਕੁਝ ਦਿਖਾਉਣਾ। ਮੈਂ ਕਿਹਾ ਕੀ ਹੋਇਆ? ਜਦੋਂ ਮੈਂ ਦੇਖਿਆ ਕਿ ਆਹ ਦੇਖੋ। ਪਾਪਾ ਜੀ, ਆ ਕੀ ਹੋ ਗਿਆ?
ਇਹ ਡੰਡਾ ਸਿੱਟ ਦਿੱਤਾ ਲੱਗਦਾ ਨਿਆਣੇ ਨੇ ਉੱਪਰੋਂ, ਪੈਪ ਦੇ ਵਿੱਚ ਦੀ ਭਰਾਤਾ ਥੱਲੇ।
ਅੱਛਾ ਦੇਖੋ।
ਇਹ ਹੁਣ ਮੈਂ ਇਦਾਂ ਕਰਦਾ ਯਤਿਸ਼,
ਹਾਂ,
ਉਹ ਧਾਗਾ ਸਿੱਟ ਕੇ ਨਾ ਇਦਾਂ ਬੰਨ ਕੇ ਉੱਪਰ ਸਿੱਟਦੇ ਆ, ਉੱਪਰੋਂ ਚੱਕਦੇ ਆ, ਹਨਾ।
ਇਹ ਚਾਹੀਦਾ। ਅੱਛਾ, ਉਹ ਲੰਬਾ ਹੀ ਡੰਡਾ।
ਉਹੀ ਆ ਜਿਹੜਾ ਐਡਾ ਕੱਪੜੇ ਡੰਡਾ ਨਹੀਂ ਪਿਆ, ਉਹੀ ਲੱਗਦਾ।
ਅੱਛਾ ਅੱਛਾ।
ਹੁਣ ਇੱਥੇ ਇਹਨਾਂ ਨੇ ਤੋੜ ਦੇਣਾ, ਐ ਕਰਕੇ ਕਰਕੇ ਪੈਪ ਤੋੜ ਦੇਣਾ ਇੱਥੇ।
ਦੇਖੋ ਕਿੱਦਾਂ ਫਸਿਆ ਆ। ਆਹ ਪੈਪ ਉੱਤੇ ਤੱਕ ਜਾਂਦਾ।
ਚਲੋ ਹੁਣ ਫਿਰ ਮਤਲਬ ਕਿ ਧਾਗਾ ਆ ਇੱਥੋਂ ਬੰਨ ਦੋ ਤੇ ਮਤਲਬ ਕਿ ਉੱਤੇ ਖਿੱਚ ਲਓ।
ਦੇਖਦੇ ਆ।
ਗਾਇਸ ਆਹ ਡੰਡਾ ਚਾਹੀਦਾ ਆ।
ਏਦਾਂ ਨਹੀਂ ਨਿਕਲਣਾ ਇਹ, ਟੁੱਟ ਜਾਣਾ ਫਿਰ, ਪੈਪ ਟੁੱਟ ਜਾਣਾ, ਉਹ ਧਾਗੇ ਨਾਲ ਹੀ ਕਰਨਾ ਪੈਣਾ ਕੁਛ।
ਹਾਂਜੀ, ਇਹ ਤਾਂ ਕੱਢ ਵੀ ਨਹੀਂ ਹੋਣਾ। ਖਵਾਈ ਗਿਆ, ਮੈਨੂੰ ਲੱਗਾ ਇਹਨੇ ਕਿਸੇ ਦੀ ਚਪਲਾਂ ਪਾਈਆਂ ਆ।
ਆਹੋ, ਇਹ ਤਾਂ ਹੈ। ਆਪਣੇ ਬੰਦੇ ਦਾ ਪਤਾ ਹੀ ਆ।
ਓ ਵੰਸ਼, ਓਏ ਵੰਸ਼ੀ, ਨਾ ਜਾ ਫਿਰ, ਗੱਲ ਹੀ ਨਹੀਂ ਸੁਣਦਾ। ਆਇਆ ਵੰਸ਼, ਕਿੱਥੇ ਚੱਲਾਂ? ਬੱਟਾ ਚਪੇੜ ਪੈਣੀ। ਪਾਪਾ ਜੀ ਦੇਖੋ, ਇੱਕ ਧਾਗਾ ਲਿਆ ਆ, ਬੰਨਤਾ ਬਰਸ਼, ਠੀਕ ਆ। ਆ ਮਤਲਬ ਕਿ ਆ ਬਰਸ਼ ਚਾਹੀਦਾ ਨਹੀਂ ਆ ਤੇ ਮਤਲਬ ਕਿ ਆਹ ਦੇਖੋ।
ਹੁਣ ਆਪਾਂ ਇਹਦੇ ਥੱਲੇ ਦੀ ਬੰਨ੍ਹ ਦੇਣਾ ਜਾ ਕੇ।
ਚਲੋ ਮੈਂ ਬੰਨ ਕੇ ਆਉਣਾ। ਆਹ ਦੇਖੋ, ਇਹ ਆਹ ਤੇ ਆ ਗਿਆ। ਹਾਂ ਦੇਖੋ, ਚਲੋ ਤੁਹਾਨੂੰ ਮੈਂ ਉਦੋਂ ਮਿਲਦਾ ਜਦੋਂ ਮੈਂ ਬਰਸ਼ ਬੰਨ ਦਿੱਤਾ। ਆਹ ਦੇਖੋ, ਚਲੋ ਬਾਬਾ ਜੀ ਖਿੱਚੋ। ਗਾਇਸ ਆਹ ਗੰਦੀ ਚੀਜ਼ ਆ, ਤੁਸੀਂ ਇਹਨੂੰ ਨਜ਼ਰਅੰਦਾਜ਼ ਕਰਿਓ। ਚਲੋ ਬਾਬਾ ਜੀ ਖਿੱਚੋ। ਖਿੱਚ ਹੋ ਗਿਆ, ਜਾਂਦਾ ਪਿਆ ਹੁਣ। ਆ ਗਿਆ, ਆ ਗਿਆ ਈ। ਹਾਂ ਦੇਖੋ ਗਾਇਸ, ਡੰਡਾ ਇਹ ਚਾਹੀਦਾ ਆ ਤਾਂ ਦਾ ਕੱਢਿਆ। ਗਾਇਸ ਆਹ ਦੇਖੋ ਬਨਾਨੇ ਦੀ ਛਿਲਕਾਂ। ਵੈਸੇ ਤਾਂ ਮੈਂ ਹੀ ਖਾਧੇ ਆ। ਅੱਜ ਕੱਲ੍ਹ ਮੈਂ ਕਤੀਰਾ ਗੂੰਦ, ਠੰਡੀ ਲੱਸੀ, ਬਨਾਨਾ, ਇੱਦਾਂ ਦੀ ਕਈ ਚੀਜ਼ਾਂ ਖਾਣਾ ਕਿਉਂਕਿ ਗਰਮੀ ਬਹੁਤ ਆ ਤੇ ਸਿਹਤ ਦਾ ਧਿਆਨ ਰੱਖਦਾ ਮੈਂ। ਚਲੋ।
ਹੁਣ ਨਹੀਂ ਲਾਉਣਾ ਤੈਨੂੰ ਥੱਲੇ।
ਓਏ ਤੂੰ ਢੋਂਚ ਸਿੱਟੀ ਜਾਂਦਾ।
ਆਹ ਲੱਗਾ ਡਿੱਗਣ, ਉਹ ਡਿੱਗਣ ਲੱਗਾ ਹੀ ਓਏ।
ਦੇਖੋ ਪਾਪਾ ਜੀ ਨੇ ਕਿੱਥੇ ਬਿਠਾਇਆ।
ਡਰ ਜਾਊਗਾ ਹਾਂ ਨਾ।
ਆਹ ਦੇ ਅੱਲਾ ਡਿੱਗਣ।
ਡਰ ਜਾਣਾ ਉਹਨੇ, ਇਹਨੂੰ ਉਤਾਰ ਲਓ।
ਓਏ, ਆਹ ਕਿਹੜਾ ਕੰਮ ਕਰਦਾ?
ਤਾਰ ਦੋ, ਇਹਨੇ ਨੁਕਸਾਨ ਹੀ ਕਰਨਾ।
ਆ ਜਾ ਫੇ, ਆ ਜਾ।
ਤਾਰ ਦੋ, ਤਾਰ ਦੋ।
ਦੇਖੋ ਕਿੱਦਾਂ ਆਉਂਦਾ ਉਹਦੇ, ਜੇ ਇਹਨੂੰ ਨਾ ਫੜਿਆ ਜਾਵੇ ਇਹਨੇ ਸਿੱਧਾ ਨੀਚੇ ਡਿੱਗਣਾ। ਇਸ ਕੱਲ ਮੰਮੀ ਜੀ ਮਸ਼ੀਨ ਵਿੱਚ ਕੱਪੜੇ ਧੋਣ ਲੱਗੇ ਸੀਗੇ। ਜਦੋਂ ਕੱਪੜੇ ਪਾਏ ਆ ਹਲੇ ਮਸ਼ੀਨ ਵਿੱਚ, ਤੇ ਜਦੋਂ ਮੰਮੀ ਜੀ ਔਨ ਕਰਨ ਲੱਗੇ, ਨਾਲ ਹੀ ਗਾਇਸ ਮੰਮੀ ਜੀ ਨੂੰ ਕਰੰਟ ਪਿਆ। ਮੰਮੀ ਜੀ ਕਿਹੜੇ ਹੱਥ ਤੇ ਕਰੰਟ ਪਿਆ?
ਹਾਂ, ਨਹੀਂ, ਇੱਧਰ ਨੇ ਦੋ ਨਾ ਪਿਆ ਕਰੰਟ ਮੈਨੂੰ। ਔਨ ਆਫ, ਉਹ ਬਟਨ ਖਰਾਬ ਆ ਆਪਣਾ।
ਅੱਛਾ, ਉਹਦਾ ਬਟਨ ਖਰਾਬ ਆ।
ਹੂੰ। ਝਟਕਾ ਜਿਹਾ ਲੱਗਾ ਜਿਵੇਂ।
ਪਾਪਾ ਜੀ ਨੂੰ ਕਿਹਾ ਨਹੀਂ ਕਿ ਸਹੀ ਕਰ ਦੋ?
ਆਹੋ, ਕਿਹਾ, ਕਹਿੰਦੇ ਕਰ ਦਿੰਨੇ ਆ, ਕਰ ਦੇਣਾ ਸਹੀ ਆ। ਫੇਰ ਹੀ ਮੈਂ ਲਾਉਣੀ ਮਸ਼ੀਨ, ਓਦਾਂ ਲਾਉਣੀ ਨਹੀਂ।
ਅੱਛਾ, ਆਹ ਦੇਖੋ। ਇਸ ਹੁਣ ਮੈਂ ਸੈਟਅਪ ਚ ਆਇਆ ਹੈਗਾ ਤੇ ਇੱਧਰ ਬਾਬਾ ਜੀ ਆਹ ਕੀ ਬਾਬਾ ਜੀ ਕਰਨ ਦੇ ਆ?
ਉਹ
ਰਿਪੇਅਰਿੰਗ ਜੀ ਕਰਨ ਦੇ ਕੁਛ।
ਪਾਈਪ ਨਹੀਂ ਕੱਢਿਆ ਬਾਹਰ ਉਹਦੀ, ਤਾਂ ਥੋੜਾ ਜਿਹਾ ਜਗ੍ਹਾ ਇਹਦੀ ਥੋੜੀ ਸੈੱਟ ਕਰਦਾ।
ਆਹ ਦੇਖੋ, ਬਾਹਰ ਤੁਹਾਨੂੰ ਸ਼ਾਇਦ ਕੁਛ ਦਿਖ ਜਾਵੇ। ਇਹ ਬਾਹਰ ਉਹ ਦੇਖੋ ਥੋੜਾ ਦਿਖਦਾ ਵੈਸੇ। ਇਧਰ ਮੰਮੀ ਜੀ, ਮੰਮੀ ਜੀ ਆਹ ਕੀ ਕਰਨ ਦੇ?
ਤੜਕਾ ਲਾਉਣ ਲੱਗੀ ਦਾਲ ਨੂੰ।
ਅੱਜ ਕਿਹੜੀ ਬਣਨੀ ਦਾਲ?
ਮਿਕਸ।
ਮਿਕਸ।
ਪਸੰਦ ਆ।
ਸਹੀ ਆ, ਚਲੋ ਅੱਜ ਮਿਕਸ ਦਾਲ ਚੱਲੂ। ਮਤਲਬ ਕਿ ਗਾਇਸ ਸਹੀ ਆ ਦਾਲ, ਮਿਕਸ ਦਾਲ ਸਹੀ ਆ। ਵੈਸੇ ਤਾਂ ਮੇਰੀ ਫੇਵਰੇਟ ਹੈਗੀ ਆ ਯਾਰ ਉਹ ਕਾਲੀ, ਜਿਹੜੀ ਕਾਲੀ ਕਾਲੀ ਦਾਲ ਹੁੰਦੀ ਆ, ਇਹਨੂੰ ਕਹਿੰਦੇ ਕੀ ਆ? ਚਲੋ ਮੰਮੀ ਜੀ ਨੂੰ ਪੁੱਛਦਾ, ਮੈਨੂੰ ਤਾਂ ਦਾਲਾਂ ਦੇ ਨਾਮ ਹੀ ਚੇਤਾ ਭੁੱਲ ਜਾਂਦੇ ਆ। ਜਿਹੜੀ ਕਾਲੀ ਜਿਹੀ ਦਾਲ ਆ, ਜਿਹੜੀ ਮੇਰੀ ਫੇਵਰੇਟ, ਉਹਨੂੰ ਕਹਿੰਦੇ ਕੀ ਆ?
ਸਾਫ ਤੇ ਮਸਲਾ।
ਸਾਫ ਤੇ ਮਸਰ। ਮੈਨੂੰ ਦਾਲਾਂ ਦੇ ਨਾਮ ਹੀ ਚੇਤਾ ਭੁੱਲ ਜਾਂਦੇ ਆ। ਦੇਖਿਓ ਅੰਦਰ ਸ਼ਰਾਰਤਾਂ ਕਰਦੇ ਹੋਣੇ। ਹਾਂ ਦੇਖਿਆ? ਓਏ ਟੇਕ ਕੇ ਬੈਠੋ। ਹਾਂ ਕੀ ਹੁੰਦਾ? ਹਾਂ ਕੀ ਹੁੰਦਾ? ਇੱਕ ਚਪੇੜ ਮਾਰਨੀ ਮੈਂ। ਆਹ ਦੇਖੋ, ਆਹ ਦੇਖੋ, ਮੁਸਕਾਨ ਕਰਦੀ ਸ਼ਰਾਰਤਾਂ ਤੇ ਨਾਲ ਵੰਸ਼ ਵੀ ਕਰਦਾ। ਓਏ ਸ਼ਰਾਰਤਾਂ ਕਾਹਦੇ ਕਰਦੀ ਆਂ? ਟੇਕ ਕੇ ਬਹਿ। ਆਹ ਦੇਖੋ, ਆਹ ਦੇਖੋ। ਤੂੰ ਓਏ, ਤੂੰ ਵੀ ਵਿੱਚ ਹੀ ਆ, ਚੱਲ ਇੱਥੇ ਬਹਿ, ਇੱਥੇ ਬੈਠੋ, ਚੁੱਪ ਕਰਕੇ ਇੱਥੇ ਬੈਠੋ। ਹਾਂ ਸਹੀ ਆ। ਜਿਹੜਾ ਮਤਲਬ ਕਿ ਇੱਥੋਂ ਲਾਇਆ ਸੀਗਾ ਉਹ ਕਿੱਥੇ ਗਿਆ?
ਉਹ ਉਹਦੇ ਥੱਲੇ ਲਾ ਤਾ।
ਅੱਛਾ,
ਉਹਦੇ ਥੱਲੇ ਲਾ ਕੇ, ਕਿੱਲਾ ਲਾ ਕੇ, ਉਹਦਾ ਬੈਲੈਂਸ ਬਰਾਬਰ ਕਰਕੇ ਆ ਉੱਪਰ ਲਾ ਕੇ, ਉੱਪਰ ਇਹਨੂੰ ਆ ਲਾ ਕੇ ਟੇਪ ਲਾ ਤੀ।
ਅੱਛਾ ਠੀਕ ਆ, ਏਦਾਂ ਕੀਤੀ। ਗਈ ਇਸ ਕੋਈ ਬਾਹਰੋਂ ਕੁੰਡਾ ਲਾ ਗਿਆ।
ਵੰਸ਼ੀ ਓਏ
ਵੰਸ਼ ਦੇ ਹੀ ਕੰਮ ਲੱਗਣ ਦੇ।
ਵੰਸ਼, ਤੈਨੂੰ ਮੈਂ ਇੱਕ ਨੌਲੇਜ ਵਾਲੀ ਗੱਲ ਦੱਸਦਾ ਜਤਿਸ਼।
ਹਾਂਜੀ।
ਜਿੱਦਾਂ ਬਾਈ ਚਾਂਸ ਆਪਾਂ ਕਿਸੇ ਨੂੰ ਆਰੀ ਫੜਾਉਣੀ ਆ, ਕੋਈ ਆਪਾਂ ਨੂੰ ਕਹੇ ਮੈਨੂੰ ਆਰੀ ਫੜਾ ਦੇ ਨਾ, ਜਿੱਦਾਂ ਬਈ ਕਿਸੇ ਨੂੰ ਆਰੀ ਦੀ ਜ਼ਰੂਰਤ ਹੈ ਨਾ, ਜੇ ਆਪਾਂ ਨੂੰ ਕੋਈ ਯਾਰ ਆਰੀ ਫੜਾਈ, ਆਪਾਂ ਕਿੱਦਾਂ ਫੜਾਵਾਂਗੇ ਆਰੀ ਪਤਾ? ਹਾਂ ਜੀ, ਆਪਾਂ ਜੇ ਇੱਦਾਂ ਫੜਾਵਾਂਗੇ ਉਹ ਤੂੰ ਫੜ ਜੀ, ਆਹ ਤੇਰੇ ਹੱਥ ਤੇ ਲੱਗੂਗੀ ਇੱਦਾਂ ਨਾ।
ਹਾਂਜੀ। ਹੂੰ ਹੂੰ
ਹਮੇਸ਼ਾ ਜਿਹੜਾ ਆਪਾਂ ਉਹਨੂੰ ਇੱਦਾਂ ਫੜਾਉਣੀ ਹੈ ਚੀਜ਼,
ਹਾਂਜੀ।
ਮਤਲਬ ਜਿਹੜਾ ਹੈਂਡਲ ਵਾਲੇ ਬੰਨੇ ਉਹਨੂੰ ਫੜਾਉਣੀ ਹੈ, ਕਿਉਂਕਿ ਉਹ ਕਈ ਵਾਰੀ ਉਹਦਾ ਧਿਆਨ ਇੱਧਰ ਉੱਧਰ ਹੁੰਦਾ, ਉਹਦੇ ਹੱਥ ਤੇ ਲੱਗ ਸਕਦੀ।
ਠੀਕ ਆ। ਹਾਂਜੀ।
ਇਸ ਕਰਕੇ ਆਪਾਂ ਜਦੋਂ ਵੀ ਉਹਨੂੰ ਕੋਈ ਟੂਲ ਫੜਾਉਣਾ ਕਿਸੇ ਤਰ੍ਹਾਂ ਦਾ ਵੀ, ਜਿੱਦਾਂ ਹੁਣ ਹਥੌੜੀ ਹੋ ਗਈ, ਆਹ ਪੇਚਕਸ ਹੋ ਗਿਆ, ਜੇ ਪੇਚਕਸ ਐਂ ਫੜਾਵਾਂਗੇ ਆਪਾਂ ਤਾਂ ਉਹਦੇ ਹੱਥ ਤੇ ਲੱਗ ਸਕਦਾ ਨਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਪੇਚਕਸ ਵੀ ਆਪਾਂ ਕੋਸ਼ਿਸ਼ ਕਰਨੀ ਇੱਦਾਂ ਫੜਾਉਣੀ, ਠੀਕ ਹੈ।
ਹਾਂਜੀ। ਠੀਕ ਆ।
ਆਹ ਜਿਹੜੀ ਚੀਜ਼ ਆ ਆਪਾਂ ਇੱਦਾਂ ਫੜਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਇਹਨੂੰ ਆਪਾਂ ਹੈਂਡਲ, ਮਤਲਬ ਹੈਂਡਲ ਅਗਲੇ ਦੇ ਹੱਥ ਆਵੇ, ਠੀਕ ਹੈ।
ਠੀਕ ਆ। ਟਾਈਮ ਦੇਖ ਲਓ 7:45 ਦੇ ਲਾਗੇ ਛਾਗੇ। ਤੇ ਮੰਮੀ ਪਾਪਾ ਜੀ ਬੈਠੇ ਆ ਸੈਟਅਪ 'ਚ। ਆ ਕੀ ਕਰਨ ਦੇ ਪਾਪਾ ਜੀ?
ਇਹ ਮੈਂ ਕੋਈ ਹਿਸਾਬ ਲਾਉਂਦਾ ਸੀਗਾ।
ਇਧਰ ਮੰਮੀ ਜੀ। ਮੰਮੀ ਜੀ ਕਿੱਦਾਂ ਸਿਹਤ ਠੀਕ ਆ? ਹੱਥ ਤੁਹਾਡਾ ਕਿੱਦਾਂ ਠੀਕ ਆ?
ਠੀਕ ਆ, ਦਰਦ ਪੈਂਦੀ ਹੈ ਪਰ ਕਿਤੇ ਕਿਤੇ।
ਅੱਛਾ, ਮਤਲਬ ਕਿ ਜਦੋਂ ਤੁਹਾਨੂੰ ਕਰੰਟ ਪਿਆ ਉਦੋਂ ਵੀ ਪੈਂਦੀ ਸੀਗੀ?
ਹੋਰ ਹਲੇ ਤਾਂ ਮੈਂ ਪਿੱਛੇ ਕਰ ਲਿਆ ਫਟਾਫਟ।
ਗਈ ਸੀ ਇੱਕ ਵਾਰੀ ਪਾਪਾ ਜੀ ਨੇ ਹਨਾ, ਉਹ ਜਿਹੜੀ ਰੋਡ ਜੀ ਨਹੀਂ ਹੁੰਦੀ, ਪਤਾ ਲੱਗ ਗਿਆ ਉਹ 'ਚ, ਹਾਂ ਪਾਣੀ ਗਰਮ ਕਰਨ ਵਾਲੀ ਰੋਡ, ਪਾਣੀ ਗਰਮ ਕਰੀ ਤੇ ਜਿੰਨਾ ਪਾਪਾ ਜੀ ਨੇ ਕਿਹਾ ਕਿ ਚਲੋ ਇਦਾਂ ਮੈਂ ਹੱਥ ਪਾ ਲੈਣਾ, ਚਲੋ ਦੇਖਦੇ ਆ।
ਪਾਣੀ ਗਰਮ ਕਰਨ ਵਾਲੀ ਕਹਿ।
ਇਦਾਂ ਹੱਥ ਪਾਇਆ ਨਾਲ ਹੀ।
ਵੀ ਮੈਂ ਇਹ ਸੋਚਦਾ ਸੀ, ਮੈਂ ਕਿਹਾ ਮੈਂ ਸੁਣਿਆ ਇਹਦੇ ਵਿੱਚ ਕਰੰਟ ਹੁੰਦਾ, ਮੈਂ ਕਿਹਾ ਸ਼ਾਇਦ ਦੇਖਦੇ ਵੀ ਸ਼ਾਇਦ ਉਦਾਂ ਹੀ ਨਾ ਕਰਦੇ ਹੋਣ। ਮੈਂ ਕਿਹਾ ਚੈੱਕ ਕਰੀਏ ਵੀ ਸੱਚੀ ਕਰੰਟ ਹੁੰਦਾ। ਪਹਿਲਾਂ ਮੈਂ ਸੋਚੀ ਗਿਆ, ਸੋਚੀ ਮੈਂ ਯਕਦਮ ਹੀ ਹੱਥ ਬੜਾ ਮਾਰਿਆ, ਮੇਰਾ ਹੱਥ ਚੱਕੇ ਭਰਾਵਾ,
ਬਾਅਦ ਵਿੱਚ ਹਫਤਾ ਤੁਹਾਡਾ ਹੱਥ ਦੁਖਦਾ ਰਿਹਾ ਨਾ।
ਬਹੁਤ ਜ਼ਿਆਦਾ ਹੱਥ ਦੁਖਿਆ, ਬਹੁਤ ਜ਼ਿਆਦਾ ਕਰੰਟ ਸੀ ਉਹਦੇ ਵਿੱਚ।
ਇੰਨੀ ਪਾਵਰ ਦੀ ਹੁੰਦੀ ਤਾਂ ਕਰੰਟ ਤਾਂ ਆਪੇ ਪੈਣਾ ਸੀਗਾ।
ਮੈਨੂੰ ਵੀ ਪਿਆ ਸੀਗਾ ਇੱਕ ਵਾਰੀ, ਉਹ ਜਿਹੜੀ ਆਪਣੀ ਪੁਰਾਣੀ ਮਸ਼ੀਨ ਹੁੰਦੀ ਸੀਗੀ, ਮਸ਼ੀਨ ਤੇ ਹੀ ਮੈਂ ਹੱਥ ਰੱਖਿਆ।
ਰੋਡ ਪੁਰਾਣੀ ਰੋਡ
ਨਹੀਂ, ਰੋਡ ਤੇ ਨਹੀਂ, ਪੁਰਾਣੀ ਰੋਡ ਨਹੀਂ, ਪੁਰਾਣੀ ਮਸ਼ੀਨ ਕੱਪੜੇ ਧੋਣ ਵਾਲੀ।
ਕੱਪੜੇ ਧੋਣ ਵਾਲੀ ਬਸ।
ਮਤਲਬ ਕਿ ਮੈਂ ਆਪਣਾ ਏਦਾਂ ਹੱਥ ਰੱਖਿਆ, ਏਦਾਂ ਬੜਾ ਕਰੰਟ ਪਿਆ।
ਬਰਸਾਤਾਂ 'ਚ ਵੈਸੇ ਆ ਜਾਂਦਾ, ਬਰਸਾਤਾਂ 'ਚ ਆ ਜਾਂਦਾ।
ਉਹ ਨਾਲੇ ਸ਼ੂ ਵੀ ਥੋੜਾ ਖਰਾਬ ਹੈ ਨਾ, ਹੁਣ ਬਦਲਣਾ, ਤੇਰੇ ਪਾਪਾ ਨੂੰ ਚੇਤਾ ਭੁੱਲ ਗਿਆ, ਸਵੇਰੇ ਬਦਲ
ਆਹੋ, ਬਦਲਦੀ ਹੈ ਪਾਪਾ ਜੀ, ਸ਼ੂ ਆ।
ਔਨ ਆਫ ਜਿਹੜਾ ਉਹ ਖਰਾਬ ਆ, ਚੇਤਾ ਭੁੱਲ ਗਿਆ ਲਿਆਉਂਦਾ, ਬਾਜ਼ਾਰ ਗਿਆ ਕਿੰਨੇ ਗੇੜੇ ਲੱਗੇ ਪਰ ਚੇਤਾ ਨਹੀਂ ਰਹਿੰਦਾ।
ਅੱਛਾ, ਕੱਲਾ ਉਹੀ ਖਰਾਬ ਔਨ ਆਫ ਵਾਲਾ, ਬਾਕੀ ਠੀਕ ਆ ਨਾ?
ਹੋਰ ਔਨ ਆਫ ਹੋਰ
ਗਏ ਇਸ ਦੋਨੋਂ ਤਬਾਹੀ ਵੀ ਆ ਗਏ ਆ।
ਉਹ ਨਹੀਂ ਮੈਂ ਛੱਡਣੀ ਆ।
ਨਾ ਮੁਸਕਾਨ ਘੱਟ ਆ ਨਾ ਵੰਸ਼ ਘੱਟ ਆ, ਬਹੁਤ ਸ਼ਰਾਰਤਾਂ ਕਰਦੇ ਇਹ ਦੋਨੇ, ਟੈਕ ਕੇ ਨਹੀਂ ਬਹਿੰਦੇ, ਕਦੀ ਅੰਦਰ ਤੇ ਕਦੀ ਬਾਹਰ।
ਉਹ ਨਹੀਂ ਅੱਛੀ ਲੱਗਾ ਨਹੀਂ, ਉਹ ਨਹੀਂ ਅੱਛੀ ਲੱਗੀ।
ਹੁਣ ਬੈਠੇ ਰਹੋ ਆਰਾਮ ਨਾਲ। ਅੱਛਾ ਠੀਕ ਆ ਮੁਸਕਾਨ।
ਦੇਖਿਓ, ਉਹਨਾਂ ਨੇ ਥੋੜੀ ਦੇਰ ਬਹਿਣਾ, ਨਾਲ ਹੀ ਫੇਰ ਦੇਖਿਓ।
ਹਾਏ
ਨਾਲੇ ਕੁੰਡਾ ਲਾ ਜਾਂਦੇ ਬਾਹਰ, ਮੈਂ ਲੱਗਿਆ ਮੈਂ
ਆਹੋ,
ਆ ਲੈ
ਫੈਂਟੀ ਲਾਉਣੀ ਜੇ ਹੁਣ ਕੁੰਡਾ ਲਾਇਆ ਕਿਸੇ ਨੇ ਵੀ, ਮੈਂ ਵੜਨ ਨਹੀਂ ਦੇਣੇ ਫੇਰ।
ਮੈਂ ਦੇਖੋ ਮੂੰਹ ਦੇਖੋ ਇਹਦਾ।
ਸੋਰੀ ਪਾਪਾ, ਸੋਰੀ ਪਾਪਾ, ਸੋਰੀ ਕਹਦੇ, ਸੋਰੀ ਕਹਦੇ,
ਕਹਿ ਸੌਰੀ, ਸੌਰੀ ਮੰਗ।
ਮੈਂ
ਸੋਰੀ ਕਹਦੇ, ਕਰੇ ਕਰੇ ਸੋਰੀ।
ਸੌਰੀ ਤੇ ਨੇ ਕਹਿਣਾ ਹੀ ਨਹੀਂ।
ਕਹਿਣਾ ਹੀ ਨਹੀਂ ਇਹਨੇ। ਤਾਂ ਗਾਇਸ, ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਨੈਕਸਟ vlog ਦੇ ਵਿੱਚ। ਧੰਨਵਾਦ ਜੀ। ਹੋ ਗਿਆ ਐਵੇਂ ਪਹਿਲਾਂ ਬਾਏ ਕਰ ਦੋ ਸਾਰੇ ਜਣੇ।
ਬਾਏ।
ਇਹ।